ਆ ਜਿਹੜੇ ਖੱਬੇ ਸੱਜੇ ਭੱਜੇ ਫਿਰਦੇ ਆ ਵੀ ਅਕਾਲੀ ਦਲ, ਅਕਾਲੀ ਦਲ ਨਹੀਂ ਤਾਂ ਕਾਂਗਰਸ, ਕਾਂਗਰਸ ਨਹੀਂ ਤਾਂ ਬੀਜੇਪੀ ਜਾ ਕੇ ਟਿਕਟ ਲੈ ਲਓ।
ਕਰਜ਼ੇ ਦੇ ਮੁੱਦੇ ਤੇ ਅੱਜ ਨਵਜੋਤ ਸਿੰਘ ਸਿੱਧੂ ਗਵਰਨਰ ਨੂੰ ਮਿਲੇ ਆ, ਉਸ ਨੂੰ ਕਿੱਦਾਂ ਦੇਖਦੇ ਹੋ? ਉਹ ਕਹਿੰਦੇ ਕਿ ਕਰਜ਼ਾ ਬਹੁਤ ਲੈ ਰਹੀ ਹੈ ਆਮ ਆਦਮੀ ਪਾਰਟੀ ਤੇ ਇਹ ਨੰਗ ਕਰ ਜਾਣਗੇ ਪੰਜਾਬ ਨੂੰ।
ਜਦੋਂ ਉਹਨਾਂ ਦੀ ਘਰਵਾਲੀ ਅ, ਅਕਾਲੀਆਂ ਦੇ ਵਿੱਚ ਸੀ, ਜਦੋਂ ਸਰਕਾਰੀ ਪ੍ਰਾਪਰਟੀਆਂ ਵੇਚ ਰਹੇ ਸੀ, ਜਦੋਂ ਉਹ ਕਰਜ਼ੇ ਲੈ ਰਹੇ ਸੀ। ਔਰ ਪਰਨੀਤ ਕੌਰ ਜੀ ਦਾ ਮੈਨੂੰ ਅਫਸੋਸ ਹੈ ਵੀ ਚਾਰ ਵਾਰੀ ਐਮਪੀ ਰਹੇ ਆ, ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਛਾਲ ਵੀ ਮਾਰੀ ਤਾਂ ਉਹ ਉਸ ਕਿਸ਼ਤੀ 'ਚ ਮਾਰੀ ਜਿਹੜੀ ਆਲਰੇਡੀ ਡੁੱਬ ਰਹੀ ਹੈ।
ਕੋਈ ਹੋਰ ਫਿਲਮੀ ਚਿਹਰਾ ਵੀ ਸੁਣਿਆ ਕਿ ਆ ਰਿਹਾ, ਆ ਸਕਦਾ ਕੋਈ?
ਇਹ ਜਿਹੜੀ ਚਿਹਰਿਆਂ ਦੀ ਰਾਜਨੀਤੀ ਆ ਨਾ ਜੀ, ਵੀ ਉਹ ਕੈਪਟਨ ਦਾ ਬਹੁਤ ਵੱਡਾ ਚਿਹਰਾ ਹਾਰ ਗਿਆ ਨਾ ਜੀ, ਬਾਦਲ ਦਾ ਬਹੁਤ ਵੱਡਾ ਚਿਹਰਾ ਕਿੱਥੇ ਲੱਭਦੇ ਆ ਜੀ ਬਾਦਲਾਂ ਦੇ ਚਿਹਰੇ? ਠੀਕ ਆ ਜੀ, ਉਹ ਭਾਈ ਭਤੀਜਾ ਜਵਾਈ ਭਾਈ ਉਹ ਸਭ ਹਾਰ ਗਏ ਜੀ। ਮਤਲਬ ਹੁਣ ਇੱਕ ਨੂੰਹ ਰਹਿੰਦੀ ਆ, ਉਹ ਵੀ ਸਮਝ ਲਓ ਮਤਲਬ ਉਹਦੀ ਵੀ।
ਡਾਕਟਰ ਸਾਹਿਬ, ਤੁਹਾਨੂੰ ਮੈਦਾਨ 'ਚ ਉਤਾਰਨਾ ਪਿਆ, ਕੀ ਕਾਰਨ?
ਜੋ ਇਸ ਵੇਲੇ ਹਾਲ ਜੋ ਘਾਣ ਕੀਤਾ ਜਾ ਰਿਹਾ ਲੋਕ ਰਾਜ ਦਾ, ਜੋ ਘਾਣ ਕੀਤਾ ਜਾ ਰਿਹਾ ਜ- ਆਪਣੇ ਸੰਵਿਧਾਨ ਦਾ, ਉਹਦੇ ਵਾਸਤੇ ਅ, ਪਾਰਟੀ ਨੂੰ ਲੱਗਿਆ ਹੋਊਗਾ ਕਿ ਮੇਰੇ 'ਚ ਉਹ ਕੈਪੇਬਿਲਿਟੀ ਹੈਗੀ ਆ ਕਿ ਮੈਂ ਜਾ ਕੇ ਪੰਜਾਬ ਦੇ ਲੋਕਾਂ ਦੇ, ਦੇਸ਼ ਦੇ ਮੁੱਦੇ ਉੱਥੇ ਚੁੱਕ ਸਕਾਂਗਾ, ਕਿਉਂਕਿ ਇਹਨਾਂ ਦਾ ਯੂਪੀ 'ਚ ਬਹੁਤ ਮਾੜਾ ਹਾਲ ਹੈ। ਇਹਨਾਂ ਦਾ ਬਿਹਾਰ ਦੇ ਵਿੱਚ ਇਹਨਾਂ ਨੇ ਪਲਟੂ ਰਾਮ ਨੂੰ ਲਿਆ, ਉਹ ਇਹਨਾਂ ਨੂੰ ਲੈ ਡੁੱਬੇਗਾ। ਮੈਂ ਪੂਰਾ ਕੌਨਫੀਡੈਂਟ ਹੈ ਕਿ ਸਰਕਾਰ ਸਾਡੀ ਬਣਨੀ ਹੈ। ਇਹਨਾਂ ਨੇ ਮੈਸਿਵ ਕਰਪਸ਼ਨ ਕੀਤੀ ਹੈ, ਬਿਗੇਸਟ। ਪਹਿਲਾਂ ਸੋਲਾਂ ਹਜ਼ਾਰ ਕਹਿੰਦੇ ਸੀ, ਹੁਣ ਕਹਿੰਦੇ ਵੀਹ ਹਜ਼ਾਰ ਤੋਂ ਉੱਪਰ ਫਿਗਰ ਹੋ ਗਈ ਉਹਦੀ। ਉਹਦੇ ਚੋਂ ਜਿਹੜੇ ਸਤਵੰਜਾ ਪਰਸੈਂਟ, ਅਠਵੰਜਾ ਪਰਸੈਂਟ, ਸੱਠ ਪਰਸੈਂਟ ਜਿਹੜੇ ਪੈਸੇ ਆ ਉਹ ਬੀਜੇਪੀ ਨੂੰ ਗਏ, ਔਰ ਜਿਹੜਾ ਇਹਨਾਂ ਨੂੰ ਫੰਡ ਨਹੀਂ ਦਿੰਦਾ ਸੀ ਉਹਦੇ ਤੇ ਰੇਡ ਕੀਤਾ ਇਹਨਾਂ ਨੇ। ਅ, ਜਿਹੜੇ ਇੰਡਸਟਰੀਲਿਸਟ ਆ ਉਹਨਾਂ ਦੀ ਵੀ ਲੁੱਟ ਖਸੁੱਟ ਕੀਤੀ ਆ ਇਹਨਾਂ ਨੇ, ਐਮਐਲਏ ਵੀ ਖਰੀਦੇ ਆ, ਡਰਾਏ ਆ, ਧਮਕਾਏ ਆ। ਤੁਹਾਡੇ ਸਾਹਮਣੇ ਆ ਜਿਹੜੀਆਂ ਪਾਰਟੀਆਂ ਟੁੱਟ ਰਹੀਆਂ, ਐਵੇਂ ਤਾਂ ਨਹੀਂ ਟੁੱਟ ਰਹੀਆਂ। ਔਰ ਸੁਪਰੀਮ ਕੋਰਟ ਨੇ ਜਿਹੜੀ ਸਭ ਤੋਂ ਵੱਡੀ ਪਾਰਟੀ ਆ ਉਹਦੇ ਉਹਨੂੰ ਸ਼ਰੇਆਮ ਉਹ ਜਿਹੜੀ ਆ ਉੱਥੋਂ ਵੋਟਾਂ ਚੋਰੀ ਕਰਦੀ ਹੋਈ ਫੜੀ ਗਈ ਆ। ਮੈਨੂੰ ਲੱਗਦਾ ਸੀ ਵੀ ਸੁਧਰ ਜਾਣਗੇ, ਪਰ ਇਹ ਸੁਧਰੇ ਨਹੀਂ।
On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਸਾਡੇ ਨਾਲ ਮੌਜੂਦ ਨੇ ਲੋਕ ਸਭਾ ਹਲਕਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ, ਜੋ ਕਿ ਸਿਹਤ ਮੰਤਰੀ ਪੰਜਾਬ ਦੇ ਤੌਰ ਤੇ ਵੀ ਸੇਵਾਵਾਂ ਨਿਭਾ ਰਹੇ ਨੇ। ਡਾਕਟਰ ਸਾਹਿਬ, ਤੁਹਾਨੂੰ ਮੈਦਾਨ 'ਚ ਉਤਾਰਨਾ ਪਿਆ, ਕੀ ਕਾਰਨ ਹੈ?
ਦੇਖੋ, ਅ, ਜਿਹੜੀ ਕੋਈ ਵੀ ਪਾਰਟੀ ਹੁੰਦੀ ਆ ਉਹ ਆਪਣਾ ਅ, ਕੀ ਦੇਖਦੀ ਆ ਜੀ? ਕੈਂਡੀਡੇਟ ਦੀ ਵਿਨੇਬਿਲਟੀ ਦੇਖਦੀ ਆ, ਉਹਦਾ ਅਕਸ ਦੇਖਦੀ ਆ ਔਰ ਉਹਦਾ ਲੋਕਾਂ ਦੇ ਵਿੱਚ ਕੀ ਪ੍ਰਭਾਵ ਹੈ। ਇਹ ਜਿਹੜੇ ਸਾਰੇ ਕ੍ਰਾਈਟੇਰੀਆ ਹੁੰਦੇ ਆ, ਕਿਤੇ ਨਾ ਕਿਤੇ ਪਾਰਟੀਆਂ ਸਾਰੀਆਂ ਸਰਵੇ ਕਰਦੀਆਂ। ਸੋ ਮੇਰੀ ਪਾਰਟੀ ਨੂੰ ਜਿਹੜਾ ਸੀਗਾ ਉਹਨਾਂ ਨੂੰ ਲੱਗਿਆ ਕਿ ਮੈਂ ਜਿਹੜਾ ਇਹ ਰੋਲ ਹੈ, ਕਿਉਂਕਿ ਬਹੁਤ ਇਹ ਆਰਡੀਨਰੀ ਇਲੈਕਸ਼ਨ ਨਹੀਂ ਹੈ, ਇਹ ਇੱਕ ਬਹੁਤ ਅਹਿਮ ਇਲੈਕਸ਼ਨ ਹੈ। ਇਹ ਇਸ ਵੇਲੇ ਜੋ ਇਸ ਵੇਲੇ ਹਾਲ ਜੋ ਘਾਣ ਕੀਤਾ ਜਾ ਰਿਹਾ ਲੋਕ ਰਾਜ ਦਾ, ਜੋ ਘਾਣ ਕੀਤਾ ਜਾ ਰਿਹਾ ਜ- ਆਪਣੇ ਸੰਵਿਧਾਨ ਦਾ, ਉਹਦੇ ਵਾਸਤੇ ਅ, ਪਾਰਟੀ ਨੂੰ ਲੱਗਿਆ ਹੋਊਗਾ ਕਿ ਮੇਰੇ 'ਚ ਉਹ ਕੈਪੇਬਿਲਿਟੀ ਹੈਗੀ ਆ ਕਿ ਮੈਂ ਜਾ ਕੇ ਪੰਜਾਬ ਦੇ ਲੋਕਾਂ ਦੇ, ਦੇਸ਼ ਦੇ ਮੁੱਦੇ ਉੱਥੇ ਚੁੱਕ ਸਕਾਂਗਾ ਔਰ ਮੈਂ ਲੋਕ ਆਪਣਾ ਵਿਊ ਪੁਆਇੰਟ ਔਰ ਜਿਹੜੀ ਜਿਹੜੀ ਸਾਨੂੰ ਉਮੀਦ ਹੈ ਕਿ ਅਸੀਂ ਅ, ਪੰਜਾਬ ਦੀਆਂ ਤੇਰਾਂ ਸੀਟਾਂ ਜਿੱਤ ਕੇ ਔਰ ਜਿਹੜੀ ਸਾਡੀ ਆਮ ਆਦਮੀ ਪਾਰਟੀ ਆ ਉਹ ਪੈਂਤੀ ਚਾਲੀ ਸੀਟਾਂ ਰਾਜ ਸਭਾ ਤੇ ਉਹਦੇ ਚ ਲੋਕ ਸਭਾ ਜਿੱਤ ਕੇ ਇੱਕ ਭਾਗੀਦਾਰ ਬਣ ਸਕਦੀ ਹੈ ਜਿਹੜੀ ਇੰਡੀਆ ਗੱਠਜੋੜ ਦੀ ਸਰਕਾਰ ਇਸ ਵਾਰੀ ਬਣਨ ਜਾ ਰਹੀ ਆ, ਕਿਉਂਕਿ ਇਹਨਾਂ ਦਾ ਯੂਪੀ 'ਚ ਬਹੁਤ ਮਾੜਾ ਹਾਲ ਹੈ। ਇਹਨਾਂ ਦਾ ਬਿਹਾਰ ਦੇ ਵਿੱਚ ਇਹਨਾਂ ਨੇ ਪਲਟੂ ਰਾਮ ਨੂੰ ਲਿਆ, ਉਹ ਇਹਨਾਂ ਨੂੰ ਲੈ ਡੁੱਬੇਗਾ। ਇਸੇ ਤਰ੍ਹਾਂ ਜਿਹੜੇ ਇਹਨਾਂ ਨੇ ਸ਼ਿਵ ਸੈਨਾ ਦੇ ਤੋੜੀ ਆ, ਉਹਦੇ ਬੰਦੇ ਲਏ ਆ, ਉਹ ਉਹ ਰੂਟਲੈਸ ਬੰਦੇ ਆ ਜੀ। ਇਸੇ ਤਰ੍ਹਾਂ ਐਨਪੀ ਉਹ ਪਾਰਟੀ ਪਿੱਛੇ ਰਹਿ ਗਈ ਹੈ, ਇੰਜਣ ਅੱਗੇ ਲੰਘ ਗਏ ਆ ਉਹਨਾਂ ਦੇ, ਦੋ ਚਾਰ ਡੱਬੇ ਨਾਲ ਲੈ ਕੇ ਲੰਘ ਗਏ ਆ ਉਹ, ਲੇਕਿਨ ਪਾਰਟੀ ਪਿੱਛੇ ਆ।
ਉਹ ਪਾਰਟੀ ਸਾਡੇ ਨਾਲ ਹੈ, ਪਾਰਟੀਆਂ ਸਾਡੇ ਨਾਲ ਹੈ ਤੇ ਸਾਡੀ ਜਿਹੜੀ ਹੈਗੀ ਹੈ ਇੰਡੀਆ ਗੱਠਜੋੜ ਦੀ, ਮੈਂ ਪੂਰਾ ਕੌਨਫੀਡੈਂਟ ਹੈ ਵੀ ਸਰਕਾਰ ਸਾਡੀ ਬਣਨੀ ਹੈ ਔਰ ਇਹ ਸਰਕਾਰ ਜਿਹੜੀ ਬਣੇਗੀ ਇਹ ਡੈਮੋਕ੍ਰੇਸੀ ਲਈ, ਇਹ ਫੈਡਰਲਿਜ਼ਮ ਵਾਸਤੇ, ਇਹ ਸੰਵਿਧਾਨ ਨੂੰ ਬਚਾਉਣ ਵਾਲੀ ਸਰਕਾਰ ਹੋਏਗੀ, ਲੋਕ ਪੱਖੀ ਸਰਕਾਰ ਹੋਏਗੀ। ਕਿਉਂਕਿ ਪਹਿਲਾਂ ਇੱਕ ਐਬਸੋਲੂਟ ਪਾਵਰ ਹੁੰਦੀ ਹੈ ਨਾ ਜੀ, ਕਹਿੰਦੇ ਪਾਵਰ ਕਰਪਟਸ ਤੇ ਐਬਸੋਲੂਟ ਪਾਵਰ ਕਰਪਟਸ ਐਬਸੋਲੂਟਲੀ। ਉਹ ਸੁਪਰੀਮ ਕੋਰਟ ਦੇ ਕੇਸ ਜਿਹੜਾ ਜਿਹੜਾ ਤੁਹਾਡਾ ਇਲੈਕਸ਼ਨ ਬੌਂਡ ਦਾ ਕੇਸ ਸੀਗਾ, ਉਹਦੇ ਤੁਹਾਡੇ ਸਾਹਮਣੇ ਆ ਗਿਆ ਵੀ ਇਹਨਾਂ ਨੇ ਮੈਸਿਵ ਕਰਪਸ਼ਨ ਕੀਤੀ ਆ, ਬਿਗੇਸਟ। ਪਹਿਲਾਂ ਸੋਲਾਂ ਹਜ਼ਾਰ ਕਹਿੰਦੇ ਸੀ, ਹੁਣ ਕਹਿੰਦੇ ਵੀਹ ਹਜ਼ਾਰ ਤੋਂ ਉੱਪਰ ਫਿਗਰ ਹੋ ਗਈ ਉਹਦੀ। ਉਹਦੇ ਚੋਂ ਜਿਹੜੇ ਸਤਵੰਜਾ ਪਰਸੈਂਟ, ਅਠਵੰਜਾ ਪਰਸੈਂਟ, ਸੱਠ ਪਰਸੈਂਟ ਜਿਹੜੇ ਪੈਸੇ ਆ ਉਹ ਬੀਜੇਪੀ ਨੂੰ ਗਏ। ਔਰ ਗਏ ਵੀ ਕਿੱਦਾਂ ਉਹ ਜੀ? ਉਹ ਗਏ ਇਸ ਤਰ੍ਹਾਂ ਹੈਗੇ ਆ ਵੀ ਇਹਨਾਂ ਨੇ ਅਗਲੇ ਤੇ ਜਿਹੜਾ ਇਹਨਾਂ ਨੂੰ ਫੰਡ ਨਹੀਂ ਦਿੰਦਾ ਸੀ ਉਹਦੇ ਤੇ ਰੇਡ ਕੀਤਾ, ਚਾਹੇ ਸੀਬੀਆਈ ਨੂੰ ਭੇਜਤਾ, ਈਡੀ ਨੂੰ ਭੇਜਤਾ, ਇਨਕਮ ਟੈਕਸ ਡਿਪਾਰਟਮੈਂਟ ਨੂੰ ਭੇਜਤਾ, ਫਿਰ ਉਸ ਬੰਦੇ ਤੋਂ ਇਹਨਾਂ ਨੇ ਐਕਸਟੋਰਸ਼ਨ ਕੀਤੀ, ਉਹਦੇ ਕੋਲੋਂ ਪੈਸੇ ਲਏ, ਫਿਰ ਉਹਦੀ ਜ਼ਮਾਨਤ ਹੋਈ। ਤੋ ਇੱਦਾਂ ਕਰਕੇ ਇਹਨਾਂ ਨੇ ਮਤਲਬ ਇਹਨਾਂ ਨੇ ਜਿਹੜੇ ਇੰਡਸਟਰੀਲਿਸਟ ਆ ਉਹਨਾਂ ਦੀ ਵੀ ਲੁੱਟ ਖਸੁੱਟ ਕੀਤੀ ਆ, ਇਹਨਾਂ ਨੇ ਐਮ ਐਲ ਏ ਵੀ ਖਰੀਦੇ ਆ, ਡਰਾਏ ਆ, ਧਮਕਾਏ ਆ। ਤੁਹਾਡੇ ਸਾਹਮਣੇ ਆ ਜਿਹੜੀਆਂ ਪਾਰਟੀਆਂ ਟੁੱਟ ਰਹੀਆਂ, ਐਵੇਂ ਤਾਂ ਨਹੀਂ ਟੁੱਟ ਰਹੀਆਂ ਇਹ, ਇਹਨਾਂ ਦੀ ਕੋਈ ਆਪਸ ਵਿੱਚ ਸਾਂਝ ਥੋੜ੍ਹੀ ਆ। ਆ ਜਿਹੜੇ ਖੱਬੇ ਸੱਜੇ ਭੱਜੇ ਫਿਰਦੇ ਆ ਵੀ ਅਕਾਲੀ ਦਲ, ਅਕਾਲੀ ਦਲ ਨਹੀਂ ਤਾਂ ਕਾਂਗਰਸ, ਕਾਂਗਰਸ ਨਹੀਂ ਤਾਂ ਬੀਜੇਪੀ ਜਾ ਕੇ ਟਿਕਟ ਲੈ ਲਓ, ਜਿਹੜੇ ਤੁਹਾਡੇ ਵੱਡੇ ਵੱਡੇ ਬੰਦੇ ਵੀ ਜਿਹੜੇ ਭੱਜੇ ਫਿਰਦੇ ਆ, ਇਹਨਾਂ ਨੂੰ ਸਾਰਿਆਂ ਨੂੰ ਲੋਕਾਂ ਨੇ ਸਬਕ ਸਿਖਾਉਣਾ। ਲੋਕ ਹੁਣ ਸੁਚੇਤ ਹੋ ਚੁੱਕੇ ਆ। ਉਹਦੇ ਵਿੱਚ ਬਹੁਤ ਵੱਡੀ ਕੰਟਰੀਬਿਊਸ਼ਨ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਸਾਡੇ ਸਭ ਤੋਂ ਜ਼ਿਆਦਾ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਉਹਨਾਂ ਦੇ ਜਿਹੜੇ ਸਹਿਯੋਗੀ ਆ, ਚਾਹੇ ਜੇਲ੍ਹ 'ਚ ਹੋਣ ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਜਾਂ ਜਿਹੜੇ ਹੈਗੇ ਆ ਆਪਣੇ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ, ਉਹਨਾਂ ਨੇ ਇੱਕ ਲੋਕਾਂ ਦੀ ਜਿਹੜੀ ਰਾਜਨੀਤਿਕ ਸੋਚ ਨੂੰ ਬਹੁਤ ਐਡਵਾਂਸ ਕੀਤਾ, ਪੋਲੀਟੀਕਲ ਐਜੂਕੇਸ਼ਨ ਕੀਤੀ ਆ ਕਿ ਲੋਕਾਂ ਨੂੰ ਸਮਝ ਆ ਗਈਆਂ ਗੱਲਾਂ ਕਿ ਤਿਕੜਮਬਾਜ਼ੀ ਕਰਕੇ ਇਹ ਲੋਕਾਂ ਤੋਂ ਪੈਸੇ ਲੁੱਟ ਕੇ, ਪੈਸੇ ਵੰਡ ਕੇ, ਇਲੈਕਸ਼ਨ ਤੋਂ ਪਹਿਲਾਂ ਜਿਹੜੇ ਹੈਗੇ ਆ ਲੋਕ ਲੁਭਾਵੇਂ ਜਿਹੜੇ ਹੈਗੇ ਆ, ਚਾਹੇ ਉਹ ਦੋ ਦੋ ਰੁਪਏ ਡੀਜ਼ਲ ਪੈਟਰੋਲ ਦੇ ਰੇਟ ਜਾਂ ਸੌ ਰੁਪਏ ਗੈਸ ਦਾ ਰੇਟ ਘਟਾ ਕੇ ਤਿਕੜਮਬਾਜ਼ੀ ਕਰਕੇ ਇਲੈਕਸ਼ਨ ਜਿੱਤਣ ਦੀ ਆਦਤ ਪਈ ਸੀ, ਉਹ ਹੁਣ ਤਿਕੜਮਬਾਜ਼ੀ ਨਹੀਂ ਚੱਲਣੀ ਇਹਨਾਂ ਦੀ। ਇਹਨਾਂ ਨੂੰ ਬੜੀ ਮਾਰ ਪਈ ਆ ਜੀ ਇਲੈਕਸ਼ਨ ਬੌਂਡ ਦੇ ਕੇਸ ਵਿੱਚ। ਔਰ ਜਿਹੜਾ ਦੇਖੋ ਚੰਡੀਗੜ੍ਹ ਜਿਹੜਾ ਸ਼ਹਿਰ ਸੀਗਾ ਸਾਡਾ, ਇਹ ਪੂਰੀ ਦੁਨੀਆ 'ਚ ਮਸ਼ਹੂਰ ਹੋ ਗਿਆ, ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਚੰਡੀਗੜ੍ਹ ਸ਼ਹਿਰ ਹੈ, ਉੱਥੇ ਆਮ ਆਦਮੀ ਪਾਰਟੀ ਦਾ ਮੇਅਰ ਹੈ ਔਰ ਸੁਪਰੀਮ ਕੋਰਟ ਨੇ ਜਿਹੜੀ ਸਭ ਤੋਂ ਵੱਡੀ ਪਾਰਟੀ ਹੈ ਉਹ ਉਹਨੂੰ ਸ਼ਰੇਆਮ ਉਹ ਜਿਹੜੀ ਉੱਥੋਂ ਵੋਟਾਂ ਚੋਰੀ ਕਰਦੀ ਹੋਈ ਫੜੀ ਗਈ ਆ ਔਰ ਉਹਨੂੰ ਫਿੱਟ ਲਾਹਨਤ ਪਾਈ ਆ ਇਹਨਾਂ ਨੂੰ। ਉਸ ਤੋਂ ਬਾਅਦ ਜਿਹੜੇ ਆ ਗਿਆ ਇਹਨਾਂ ਨੂੰ ਮੈਨੂੰ ਲੱਗਦਾ ਸੀ ਵੀ ਸੁਧਰ ਜਾਣਗੇ, ਪਰ ਇਹ ਸੁਧਰੇ ਨਹੀਂ ਹੈ। ਲੇਕਿਨ ਹੁਣ ਇਲੈਕਸ਼ਨ ਬੌਂਡ ਤੋਂ ਬਾਅਦ ਇਸ ਵੇਲੇ ਚੰਗੀ ਗੱਲ ਇਹ ਹੈ ਕਿ ਜਿਹੜਾ ਸੁਪਰੀਮ ਕੋਰਟ ਹੈ ਉਹ ਹਾਈ ਅਲਰਟ ਤੇ ਆ ਤੇ ਇਹਨਾਂ ਨੂੰ ਇਲੈਕਸ਼ਨ ਦੇ ਵਿੱਚ ਧਾਂਦਲੀਆਂ ਨਹੀਂ ਕਰਨ ਦੇਣਗੇ ਜੀ।
ਪੰਜ ਕੈਂਡੀਡੇਟ ਹਜੇ ਰਹਿ ਗਏ ਆ, ਉਹ ਕਦੋਂ ਤੱਕ ਆ ਜਾਣਗੇ? ਕਿਉਂਕਿ ਕੱਲ੍ਹ ਨੂੰ ਚੋਣ ਜਾਬਤਾ ਵੀ ਲੱਗ ਸਕਦਾ ਤੇ ਅਨਾਉਂਸ ਵੀ ਹੋ ਸਕਦਾ ਕਿ ਇਲੈਕਸ਼ਨ ਕਦੋਂ ਹੋਣੇ।
ਕੋਈ ਨਹੀਂ, ਉਹਦਾ ਟਰਾਂਸਫਰ ਨਾਲ ਜਾਂ ਪਾਲਿਸੀ ਮੈਟਰ ਨਾਲ ਹੁੰਦਾ, ਕੈਂਡੀਡੇਟ ਤਾਂ ਕਦੇ ਵੀ ਅਨਾਉਂਸ ਹੋ ਜਾਣਗੇ। ਉਹ ਸਾਡੀ ਹਾਈ ਕਮਾਂਡ ਨੇ, ਜਿਵੇਂ ਪਹਿਲਾਂ ਵੀ ਤੁਸੀਂ ਪੁੱਛਦੇ ਸੀਗੇ, ਉਹਨਾਂ ਨੇ ਕਰਤੇ ਅਨਾਉਂਸ, ਜਿੱਥੇ ਅੱਠ ਕਰਤੇ ਉੱਥੇ ਪੰਜ ਵੀ ਆ ਜਾਣਗੇ ਜੀ।
ਕੋਈ ਹੋਰ ਫਿਲਮੀ ਚਿਹਰਾ ਵੀ ਸੁਣਿਆ ਕਿ ਆ ਰਿਹਾ, ਆ ਸਕਦਾ ਕੋਈ?
ਦੇਖੋ ਤੁਸੀਂ ਜਿਹੜੀ ਚਿਹਰੇ ਵਾਲੀ ਕੋਈ ਗੱਲ ਨਹੀਂ ਹੈ ਜੀ, ਮੈਂ ਤੁਹਾਨੂੰ ਦੱਸਿਆ ਸਾਡੇ ਪਾਰਟੀ ਦਾ ਕ੍ਰਾਈਟੇਰੀਆ ਕੀ ਆ, ਬੰਦੇ ਦਾ ਅਕਸ ਦੇਖਦੇ ਆ, ਲੋਕਾਂ ਵਿੱਚ ਰਹਿਣ ਵਾਲਾ ਹੋਵੇ, ਕੰਮ ਕਰਨ ਵਾਲਾ ਹੋਵੇ, ਉਹ ਸਾਰੇ ਜਿਹੜੇ ਹੈਗੇ ਆ ਪਾਰਟੀ ਦੇਖੇ ਕਿ ਜਿਹੜੇ ਜਿਹੜੇ ਚਿਹਰੇ ਆਣਗੇ ਤੁਹਾਡੇ ਸਾਹਮਣੇ ਆਣਗੇ। ਇਹ ਜਿਹੜੀ ਚਿਹਰਿਆਂ ਦੀ ਰਾਜਨੀਤੀ ਆ ਨਾ ਜੀ, ਵੀ ਉਹ ਕੈਪਟਨ ਦਾ ਬਹੁਤ ਵੱਡਾ ਚਿਹਰਾ ਹਾਰ ਗਿਆ ਨਾ ਜੀ, ਬਾਦਲ ਦਾ ਬਹੁਤ ਵੱਡਾ ਚਿਹਰਾ, ਕਿੱਥੇ ਲੱਭਦੇ ਆ ਜੀ ਬਾਦਲਾਂ ਦੇ ਚਿਹਰੇ ਹੁਣ? ਠੀਕ ਆ ਜੀ, ਉਹ ਭਾਈ ਭਤੀਜਾ ਜਵਾਈ ਭਾਈ ਸਭ ਹਾਰ ਗਏ ਜੀ। ਮਤਲਬ ਹੁਣ ਇੱਕ ਨੂੰਹ ਰਹਿੰਦੀ ਆ, ਉਹ ਵੀ ਸਮਝ ਲਓ ਮਤਲਬ ਉਹਦੀ ਵੀ ਲਾਈਨ।
ਆਮ ਆਦਮੀ ਪਾਰਟੀ ਜਿਹੜੀ ਹੈ ਸਿਹਤ ਤੇ ਸਿੱਖਿਆ ਨੂੰ ਮੁੱਖ ਰੱਖ ਰਹੀ ਸੀ, ਤੁਸੀਂ ਸਿਹਤ ਦੇ ਨਾਲ ਡਾਇਰੈਕਟ ਜੁੜੇ ਹੋਏ ਸੀ ਕਿਉਂਕਿ ਕਿੱਤਾ ਵੀ ਤੁਹਾਡਾ ਉਹ ਸੀ ਤੇ ਮੰਤਰਾਲਾ ਵੀ ਹੋ ਰਿਹਾ ਔਰ ਉਹਦੇ 'ਚ ਵਿਕਾਸ ਵੀ ਬਹੁਤ ਤੇਜ਼ੀ ਦੇ ਨਾਲ ਹੋਇਆ। ਇਸ ਤੋਂ ਇਲਾਵਾ ਹੋਰ ਕਿਹੜੇ ਮੁੱਦੇ ਤੁਸੀਂ ਲੈ ਕੇ ਜਿਹੜੇ ਹੈ ਜਨਤਾ 'ਚ ਵਿਚਰੋਗੇ?
ਦੇਖੋ, ਮੁੱਦੇ ਜਿਹੜੇ ਤੁਸੀਂ ਇਹੀ ਕਿਹਾ, ਲੋਕਾਂ ਦੇ ਮੁੱਦੇ ਕੀ ਆ ਜੀ? ਲੋਕ ਕੀ ਚਾਹੁੰਦੇ ਆ ਵੀ ਚੰਗੀਆਂ ਸਿਹਤ ਸਹੂਲਤਾਂ ਮਿਲਣ, ਚੰਗੀ ਸਿੱਖਿਆ ਮਿਲੇ ਬੱਚਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਮਿਲੇ, ਤਾਂ ਕਿ ਉਹ ਜਾ ਕੇ ਜਿਹੜੇ ਤੁਹਾਡੇ ਹੁਣ ਤੁਸੀਂ ਦੇਖ ਲਓ ਆਹ ਜਿਹੜੀ ਹਰਿਆਣੇ ਦੀ ਸਰਕਾਰ ਹੈ, ਇਹ ਕਿੱਥੇ ਭੇਜ ਰਹੀ ਹੈ ਬੱਚੇ ਆਪਣੇ? ਇਜ਼ਰਾਈਲ ਦੇ ਵਿੱਚ, ਯੂਕਰੇਨ ਦੇ ਵਿੱਚ, ਜਿੱਥੇ ਲੜਾਈ ਲੱਗੀ ਹੋਈ ਹੈ ਉੱਥੇ ਬੱਚੇ ਭੇਜ ਰਹੇ ਆ। ਲੋਕ ਤਾਂ ਇਹੀ ਚਾਹੁੰਦੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਦਿਓ। ਭਗਵੰਤ ਮਾਨ ਦੇ ਰਿਹਾ, ਅਰਵਿੰਦ ਕੇਜਰੀਵਾਲ ਦੇ ਰਿਹਾ। ਲੋਕ ਇਹੀ ਚਾਹੁੰਦੇ ਆ ਵੀ ਅਸੀਂ ਅਸੀਂ ਜੇ ਜੇ ਕਿਤੇ ਸਾਨੂੰ ਸਰਕਾਰੀ ਦਰਬਾਰੇ ਜਾਣਾ ਪਵੇ, ਸਾਨੂੰ ਧੱਕੇ ਨਾ ਪੈਣ, ਸਾਡੀ ਗੱਲ ਸੁਣਨ ਵਾਲਾ ਕੋਈ ਹੋਵੇ। ਇੱਥੇ ਉਲਟਾ ਕਰਤਾ ਜੀ, ਮਾਨ ਸਾਹਿਬ ਨੇ ਕਿਹਾ ਵੀ ਲੋਕ ਨਹੀਂ ਆਉਣਗੇ, ਤੁਸੀਂ ਜਾਓ। ਹੁਣ ਸਾਰੇ ਅਫਸਰ ਵੀ, ਅਸੀਂ ਲੋਕ ਵੀ ਸਾਰੇ ਪਿੰਡਾਂ 'ਚ ਜਾ ਕੇ ਕੈਂਪ ਲਾ ਕੇ ਉੱਥੇ ਜਾ ਕੇ ਲੋਕਾਂ ਦੇ ਮਸਲੇ ਹੱਲ ਕਰ ਰਹੇ ਹਾਂ। ਲੋਕਾਂ ਨੂੰ ਜਿਹੜੇ ਹੈਗੀਆਂ ਬਹੁਤ ਸਾਰੀਆਂ ਸਹੂਲਤਾਂ, ਚਾਹੇ ਉਹ ਬਿਜਲੀ ਦੇ ਬਿੱਲਾਂ 'ਚ ਹੋਵੇ, ਉਹਦੇ ਨਾਲ ਜਿਹੜੀ ਮਹਿੰਗਾਈ ਆ ਉਹਦੇ ਨਾਲ ਵੀ ਲੋਕਾਂ ਨੂੰ ਰਾਹਤ ਮਿਲਦੀ ਆ ਨਾ ਜੀ। ਜੇ ਤੁਹਾਡਾ ਬਿਜਲੀ ਦਾ ਬਿੱਲ ਨਹੀਂ ਆਉਣਾ, ਜੇ ਸਕੂਲ ਦੇ ਵਿੱਚ ਪੜ੍ਹਾਈ ਫ੍ਰੀ ਹੋਣੀ ਆ, ਅਤੇ ਜੇ ਤੁਹਾਨੂੰ ਦਵਾਈ ਫ੍ਰੀ ਮਿਲ ਜਾਣੀ ਆ, ਜੇ ਰਾਸ਼ਨ ਵੀ ਤੁਹਾਡੇ ਘਰੇ ਆ ਜਾਣਾ, ਗਰੀਬ ਬੰਦਾ ਤਾਂ ਜਿਊਣ ਜੋਗਾ ਤਾਂ ਹੋ ਗਿਆ ਨਾ ਜੀ। ਪੰਦਰਾਂ ਸੌ ਰੁਪਏ 'ਚ ਵੀ ਅਗਲਾ ਗੁਜ਼ਾਰਾ ਕਰ ਲਊਗਾ, ਕਿਉਂਕਿ ਬਿਜਲੀ ਦਾ ਬਿੱਲ ਨਹੀਂ ਆਉਣਾ, ਰਾਸ਼ਨ ਤੁਹਾਨੂੰ ਮਿਲ ਗਿਆ, ਤਾਂ ਅਗਲੇ ਦਾ ਮਤਲਬ ਗੁਜ਼ਾਰਾ ਹੋ ਜਾਂਦਾ ਬੰਦੇ ਦਾ ਵਧੀਆ। ਦਵਾਈ 'ਤੇ ਖਰਚਾ ਨਹੀਂ ਹੋਣਾ। ਬੰਦੇ ਜ਼ਿਆਦਾ ਖਰਚਾ ਕਿੱਥੇ ਹੁੰਦਾ ਜੀ? ਬੱਚਿਆਂ ਦੀ ਪੜ੍ਹਾਈ 'ਤੇ ਅਤੇ ਦਵਾਈ 'ਤੇ, ਆਹ ਦੋ ਚੀਜ਼ਾਂ ਨਾਲ ਬੰਦੇ ਕਰਜ਼ਾਈ ਹੁੰਦੇ ਆ ਜੀ।
ਡਾਕਟਰ ਸਾਹਿਬ, ਗੱਲ ਕਰ ਲਈਏ, ਆਮ ਆਦਮੀ ਪਾਰਟੀ ਇੰਨਾ ਵਿਕਾਸ ਕਰ ਰਹੀ ਹੈ, ਇਸੇ ਵਿਕਾਸ ਤੇ ਜਿਹੜੀ ਹੈ ਲੋੜ ਚੋਣ ਵੀ ਲੜਨੀ ਹੈ, ਪਰ ਫਿਰ ਦੂਸਰੀਆਂ ਪਾਰਟੀਆਂ ਦੇ ਬੰਦੇ ਕਿਉਂ ਲੈਣੇ ਪੈ ਰਹੇ ਆ? ਜਿਸ ਤਰ੍ਹਾਂ ਕਿ ਆ ਚੱਬੇਵਾਲ ਜੁਆਇਨ ਕਰ ਗਏ ਆ, ਪਿੱਛੇ ਜੀਪੀ ਜੁਆਇਨ ਕੀਤੇ ਸੀ, ਉਹਨਾਂ ਨੂੰ ਵੀ ਟਿਕਟ ਦੇ ਦਿੱਤੀ ਗਈ।
ਦੇਖੋ, ਗੱਲ ਇਹ ਆ ਵੀ ਬਹੁਤ ਸਾਰੀਆਂ ਜਿਵੇਂ ਦੂਜੀਆਂ ਪਾਰਟੀਆਂ ਹੈਗੀਆਂ ਨਾ ਜੀ, ਉਹਦੇ ਵਿੱਚ ਵੀ ਕੁਛ ਬੰਦੇ ਹੈਗੇ ਜਿਹੜੇ ਉੱਥੇ ਫਰਸਟ੍ਰੇਟਡ ਆ। ਹੁਣ ਜੇ ਕੋਈ ਬੰਦੇ ਇੱਧਰ ਆਉਣਾ ਚਾਹੁੰਦੇ ਆ, ਮੈਨੂੰ ਬਹੁਤ ਬੰਦੇ ਅਪਰੋਚ ਕਰ ਰਹੇ ਆ ਜੀ, ਮੈਨੂੰ ਬਹੁਤ ਬੰਦੇ ਅਪਰੋਚ ਕਰ ਰਹੇ ਆ। ਜੇ ਉਹ ਇੱਧਰ ਆਉਣਾ ਚਾਹੁੰਦੇ ਆ, ਉਹਨਾਂ ਨੂੰ ਲੱਗਦਾ ਵੀ ਇਹ ਪਾਰਟੀ ਸਹੀ ਕੰਮ ਕਰ ਰਹੀ ਆ, ਲੋਕ ਪੱਖੀ ਕੰਮ ਕਰ ਰਹੀ ਆ, ਉਹਦੀ ਤਾਈਦ ਕਰਦੇ ਆ, ਤਾਂ ਕੀ ਹਰਜ ਹੈ ਜੀ? ਮਤਲਬ ਜਿਹੜੇ ਚੰਗੇ ਬੰਦੇ ਆ ਉਹ ਆਉਣਗੇ। ਇੱਕ ਮਤਲਬ ਇੱਕ ਸਾਡੀ ਜਿਹੜੀ ਮੇਨ ਸਟਰੀਮ ਪਾਰਟੀ ਆ, ਉਹਦੇ ਵਿੱਚ ਪਹਿਲਾਂ ਵੀ ਆਏ ਆ ਸਾਡੇ 'ਚ, ਸਾਡੇ ਸਾਡੇ ਜਿਹੜੇ ਐਮ ਐਲ ਏ ਆ, ਸਾਡੇ ਬਾਨਵੇਂ ਐਮ ਐਲ ਏ ਆ। ਮੈਂ ਇਸ ਗੱਲ ਮਾਣ ਨਾਲ ਕਹਿੰਦਾ ਵੀ ਜਦੋਂ ਮੈਂ ਪਾਰਟੀ ਦਾ ਮਤਲਬ ਪ੍ਰਧਾਨ ਸੀਗਾ, ਸਹਿ ਪ੍ਰਧਾਨ ਸੀਗਾ, ਐਕਟਿੰਗ ਪ੍ਰਧਾਨ ਸੀਗਾ ਮੈਂ, ਉਸ ਵੇਲੇ ਮੈਂ ਸਾਰੇ ਪੰਜਾਬ ਦਾ ਦੌਰਾ ਕੀਤਾ। ਉਹ ਉਹਨਾਂ ਦੇ ਵਿੱਚੋਂ ਜਿਹੜੇ ਹੈਗੇ ਆ ਤੁਹਾਡੇ ਤਕਰੀਬਨ ਤਕਰੀਬਨ ਜਿਹੜੇ ਬਾਨਵੇਂ ਦੇ ਵਿੱਚੋਂ ਪਝੱਤਰ ਐਮ ਐਲ ਏ ਉਹ ਹੈਗੇ ਆ ਜਿਨ੍ਹਾਂ ਨੂੰ ਮੈਂ ਕੋਈ ਨਾ ਕੋਈ ਅਹੁਦਾ ਦੇ ਕੇ ਆਇਆ ਸੀਗਾ, ਕਿਸੇ ਨਾ ਕਿਸੇ ਚਾਹੇ ਪ੍ਰਧਾਨ ਜਾਂ ਸੈਕਟਰੀ ਲਾ ਕੇ ਆਇਆ ਸੀਗਾ, ਉਹ ਬੰਦੇ ਚੁਣੇ ਗਏ ਆ। ਥੋੜ੍ਹੇ ਮੋਟੇ ਪੰਦਰਾਂ ਵੀਹ ਅਸੀਂ ਦੂਜੇ ਵੀ ਲਏ ਆ, ਉਹ ਚੰਗੇ ਬੰਦੇ ਜਿਹੜੇ ਆਏ ਆ, ਵਧੀਆ ਕੰਮ ਕਰ ਰਹੇ ਆ, ਕੋਈ ਐਸੀ ਗੱਲ ਨਹੀਂ।
ਕਰਜ਼ੇ ਦੇ ਮੁੱਦੇ ਤੇ ਅੱਜ ਨਵਜੋਤ ਸਿੰਘ ਸਿੱਧੂ ਗਵਰਨਰ ਨੂੰ ਮਿਲੇ ਆ, ਉਸ ਨੂੰ ਕਿੱਦਾਂ ਦੇਖਦੇ ਹੋ? ਉਹ ਕਹਿੰਦੇ ਕਿ ਕਰਜ਼ਾ ਬਹੁਤ ਲੈ ਰਹੀ ਹੈ ਆਮ ਆਦਮੀ ਪਾਰਟੀ ਤੇ ਇਹ ਨੰਗ ਕਰ ਜਾਣਗੇ ਪੰਜਾਬ ਨੂੰ।
ਦੇਖੋ, ਜਿਹੜੀ ਜਦੋਂ ਕੈਪਟਨ ਦੀ ਸਰਕਾਰ ਦੇ ਵਿੱਚ ਉਹ ਮੰਤਰੀ ਸੀਗੇ ਜਾਂ ਐਮ ਐਲ ਏ ਸੀਗੇ, ਉਦੋਂ ਕਿਉਂ ਨਹੀਂ ਬੋਲੇ ਜੀ? ਜਦੋਂ ਉਹਨਾਂ ਦੀ ਘਰਵਾਲੀ ਅਕਾਲੀਆਂ ਦੇ ਵਿੱਚ ਸੀ, ਜਦੋਂ ਸਰਕਾਰੀ ਪ੍ਰਾਪਰਟੀਆਂ ਵੇਚ ਰਹੇ ਸੀ, ਜਦੋਂ ਉਹ ਕਰਜ਼ੇ ਲੈ ਰਹੇ ਸੀਗੇ, ਜਦੋਂ ਉਹ ਫਿਊਚਰ ਦੇ ਕਰਜ਼ੇ ਲੈ ਰਹੇ ਸੀ, ਉਹਨਾਂ ਨੇ ਕਰਜ਼ੇ ਪਤਾ ਕਿੱਦਾਂ ਲਏ ਸੀਗੇ? ਵੀ ਜਿਹੜੇ ਕਿਸਾਨਾਂ ਦੇ ਕਰਜ਼ੇ ਮਾਫ ਕਰਨੇ ਆ, ਵੀ ਜਿਹੜਾ ਆਹ ਤੁਹਾਡਾ ਮੰਡੀ ਬੋਰਡ ਦਾ, ਤੁਹਾਨੂੰ ਯਾਦ ਹੈ, ਇਸ ਕਰਕੇ ਇਹਦਾ ਰੌਲਾ ਪਿਆ ਸੀਗਾ, ਜਿਹੜਾ ਤੁਹਾਡਾ ਮੰਡੀ ਬੋਰਡ ਦਾ ਫੰਡ ਆ, ਰੂਰਲ ਡਿਵੈਲਪਮੈਂਟ ਫੰਡ ਆ, ਇਹ ਐਡਵਾਂਸ 'ਚ ਉਹਨਾਂ ਨੇ ਲੋਨ ਲੈ ਲਿਆ ਸੀ ਬੈਂਕ ਤੋਂ ਜੀ। ਮੰਨ ਲਓ ਅਸੀਂ ਮੋੜਿਆ ਆ ਕੇ ਉਹ, ਮੰਨ ਲਓ ਉਸ ਵੇਲੇ ਉਹਨਾਂ ਨੂੰ ਨਹੀਂ ਮਨਾ ਕੀਤਾ ਉਹਨੇ, ਉਹ ਉਹਨਾਂ ਦੇ ਵਿੱਚ ਹੈ ਹੁਣ ਸਾਰੇ ਜਣੇ, ਉਹ ਇਕੱਠੇ ਆਪਸ 'ਚ ਇਕੱਠੇ ਆਓ। ਲੇਕਿਨ ਸਾਡੀ ਸਰਕਾਰ ਦਾ ਸਾਨੂੰ ਕਹਿੰਦੇ ਜੀ ਤੁਸੀਂ ਇਹਦਾ ਇਹਦਾ ਰੈਜ਼ੋਲੂਸ਼ਨ ਪਾਸ ਕਰੋ ਅਸੈਂਬਲੀ 'ਚ, ਸਾਡੇ ਮੁੱਖ ਮੰਤਰੀ ਨੇ ਉਹ ਵੀ ਕਰਤਾ। ਮਤਲਬ ਇੰਨੇ ਬੇਸ਼ਰਮ ਹੈ, ਫਿਰ ਵੀ ਸਾਨੂੰ ਪੈਸੇ ਨਹੀਂ ਦੇ ਰਹੇ ਜੀ। ਮਤਲਬ ਸਾਡਾ ਅੱਠ ਹਜ਼ਾਰ ਦਾ ਫੰਡ ਰੋਕਿਆ ਹੋਇਆ ਉਹਨਾਂ ਨੇ ਮਤਲਬ ਨਾ। ਅਤੇ ਇਹ ਇਹ ਨਵਜੋਤ ਸਿੱਧੂ ਨੂੰ ਚਾਹੀਦਾ ਸੀਗਾ ਵੀ ਜਦੋਂ ਉਹਦੀ ਘਰ ਵਾਲੀ ਅਕਾਲੀ ਬੀਜੇਪੀ ਸਰਕਾਰ ਸੀ, ਜਦੋਂ ਉਹ ਕਾਂਗਰਸ ਸਰਕਾਰ ਸੀਗਾ, ਉਦੋਂ ਉਹਨੂੰ ਬੋਲਣਾ ਚਾਹੀਦਾ ਸੀਗਾ। ਕਰਜ਼ੇ ਦੀ ਪੰਡ ਛੱਡ ਕੇ ਅਸੀਂ ਜਦੋਂ ਸਾਡੇ ਕੋਲੇ ਜਿੰਨੀ ਸਰਕਾਰ ਸਾਡੇ ਪੈਸੇ ਕਮਾਉਂਦੀ ਆ, ਪਹਿਲਾਂ ਅਸੀਂ ਉਹਦਾ ਤੀਹ ਪੈਂਤੀ ਹਜ਼ਾਰ ਕਰੋੜ ਤਾਂ ਅਸੀਂ ਉਹਦਾ ਮਤਲਬ ਇਹ ਤੁਹਾਡਾ ਜਿਹੜਾ ਤੁਸੀਂ ਰੋਜ਼ ਦਾ ਨਾ ਜੀ ਇਹ ਤਕਰੀਬਨ ਤਕਰੀਬਨ ਪੰਜਾਹ ਕਰੋੜ ਰੁਪਈਆ ਰੋਜ਼ ਦਾ ਦੇ ਰਹੇ ਹਾਂ ਅਸੀਂ। ਇਹ ਛੋਟੀ ਅਮਾਉਂਟ ਨਹੀਂ ਹੈ ਕੋਈ, ਮੰਨ ਲਓ ਨਾ ਜੀ। ਇਹ ਇਹ ਲਾਇਬਿਲਿਟੀ ਉਹ ਛੱਡ ਕੇ ਗਏ ਆ ਸਿੱਧੂ ਸਾਹਿਬ, ਉਹਨਾਂ ਦੀ ਧਰਮ ਪਤਨੀ, ਔਰ ਜਿਹੜੀਆਂ ਪਾਰਟੀਆਂ 'ਚ ਉਹ ਵੀ ਪਹਿਲਾਂ ਬੀਜੇਪੀ 'ਚ ਰਹੇ ਆ, ਅਕਾਲੀ ਦੇ ਨਾਲ ਅਲਾਇੰਸ ਰਹੇ ਆ, ਮੈਂਬਰ ਪਾਰਲੀਮੈਂਟ ਰਹੇ ਆ, ਪੰਦਰਾਂ ਸਾਲ ਹੋ ਗਏ ਉਹਨਾਂ ਨੂੰ ਅਕਾਲੀ ਬੀਜੇਪੀ ਕਾਂਗਰਸ ਦੇ ਵਿੱਚ। ਜੋ ਪੰਦਰਾਂ ਸਾਲ ਇਹ- ਔਰ ਇਸੇ ਪੰਦਰਾਂ ਪੰਦਰਾਂ ਵੀਹ ਸਾਲ ਦੇ ਵਿੱਚ ਇਹਦੇ ਵਿੱਚ ਹੀ ਕਰਜ਼ਾ ਚੜ੍ਹਿਆ ਸਾਰਾ ਪੰਜਾਬ ਦੇ ਵਿੱਚ। ਅੱਜ ਵੀ ਜੇ ਤੁਸੀਂ ਪਿਛਲੇ ਵਾਲਾ ਕੱਢ ਦਿਓ, ਸਾਨੂੰ ਉਹ ਪੈਂਤੀ ਹਜ਼ਾਰ ਰੁਪਇਆ ਨਾ ਦੇਣਾ ਪਵੇ। ਅੱਜ ਸਾਡੀ ਜਿਹੜੀ ਜਿਹੜੀ ਸਰਕਾਰ ਹੈ, ਉਹ ਰੈਵਨਿਊ ਸਰਪਲਸ ਹੈ। ਹਾਂ, ਅਸੀਂ ਨਹੀਂ ਅਸੀਂ ਨਹੀਂ ਕਰਜ਼ਾ ਲੈ ਰਹੇ, ਉਹਨਾਂ ਦੇ ਕਰਜ਼ਿਆਂ ਕਰਕੇ ਅਸੀਂ ਉਹਦੇ ਉਹਦੇ ਜਾਲ 'ਚ ਫਸੇ ਹੋਏ ਹਾਂ।
ਕਾਂਗਰਸ ਦੇ ਐਮਪੀ ਪ੍ਰਨੀਤ ਕੌਰ ਹੁਣ ਭਾਜਪਾ 'ਚ ਸ਼ਾਮਿਲ ਹੋ ਗਏ ਆ, ਲੱਗਦਾ ਉਹਨਾਂ ਨੂੰ ਟਿਕਟ ਵੀ ਮਿਲ ਜੂਗੀ। ਮੁਕਾਬਲਾ ਸਮਝਦੇ ਹੋ ਕਿ ਨਹੀਂ?
ਉਹ ਯਾਰ, ਜਦੋਂ ਨਾ ਕਹਿੰਦੇ ਹੁੰਦੇ ਜਹਾਜ਼ ਡੁੱਬਣ ਲੱਗਦਾ ਨਾ, ਸਮੁੰਦਰੀ ਜਹਾਜ਼, ਤਾਂ ਚੂਹੇ ਛਾਲਾਂ ਮਾਰਦੇ ਆ। ਔਰ ਮ- ਔਰ ਪਰਨੀਤ ਕੌਰ ਜੀ ਦਾ ਮੈਨੂੰ ਅਫਸੋਸ ਹੈ ਵੀ ਚਾਰ ਵਾਰੀ ਐਮਪੀ ਰਹੇ ਆ, ਉਹਨਾਂ ਦੇ ਘਰ ਵਾਲੇ ਮੁੱਖ ਮੰਤਰੀ ਰਹੇ ਆ। ਉਹਨਾਂ ਨੇ ਛਾਲ ਵੀ ਮਾਰੀ ਤਾਂ ਉਹ ਉਸ ਕਿਸ਼ਤੀ 'ਚ ਮਾਰੀ ਜਿਹੜੀ ਆਲਰੇਡੀ ਡੁੱਬ ਰਹੀ ਹੈ ਜੀ। ਜਹਾਜ਼ ਵੀ ਡੁੱਬ ਰਿਹਾ ਸੀ ਕਾਂਗਰਸ ਵਾਲਾ, ਉਹਦੇ ਤੋਂ ਛਾਲ ਮਾਰੀ, ਕਿਸ਼ਤੀ 'ਚ ਮਾਰੀ ਤੇ ਕਿਸ਼ਤੀ ਵੀ ਉਹਦੇ 'ਚ ਮਾਰੀ ਜਿਹੜੀ ਖੁਦ ਡੁੱਬ ਰਹੀ ਹੈ ਜੀ, ਜਿਹੜੀ ਪਾਪੀਆਂ ਦੀ ਭਰੀ ਹੋਈ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਕਿ ਅਸੀਂ ਗੱਲਬਾਤ ਕਰ ਰਹੇ ਸੀ ਡਾਕਟਰ ਬਲਵੀਰ ਨਾਲ, ਉਹਨਾਂ ਨੇ ਹਰ ਗੱਲ ਦਾ ਬੇਬਾਕ ਤਰੀਕੇ ਨਾਲ ਜਵਾਬ ਦਿੱਤਾ। ਉਹ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਡਿਵੈਲਪਮੈਂਟ ਦੀ ਰਾਜਨੀਤੀ ਕਰੇਗੀ ਤੇ ਡਿਵੈਲਪਮੈਂਟ ਦੇ ਨਾਂ ਤੇ ਹੀ ਲੋਕਾਂ ਤੋਂ ਵੋਟਾਂ ਮੰਗੀਆਂ ਜਾਣਗੀਆਂ। ਕੈਮਰਾ ਪਰਸਨ ਲੱਕੀ ਦੇ ਨਾਲ ਅਨੁਰਾਗ ਸ਼ਰਮਾ, on air ਲਈ ਪਟਿਆਲਾ ਤੋਂ।